ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਗੁਰਦੁਆਰਾ ਰੇਰੂ ਸਾਹਿਬ ਤੇ ਸ਼ਹਿਰ ਸਾਹਨੇਵਾਲ, ਦਸਵੇਂ ਪਾਤਸ਼ਾਹ ਦਾ ਜੇ ਸਥਾਨ ਆ ਇਤਿਹਾਸਕ। ਚਲੋ ਕਰਾਉਂਦੇ ਆ ਦਰਸ਼ਨ, ਬਣੇ ਰਹੋ ਵੀਡੀਓ 'ਚ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਬਾਕੀ ਜਿਹੜੀ ਹਿਸਟਰੀ ਆ ਉਹ ਮੈਂਸ਼ਨ ਕਰਾਂਗੇ ਸਾਰਾ ਵੀਡੀਓ 'ਚ, ਦਿਖਾਵਾਂਗੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ ਜੀ। ਚਲੋ ਫਿਰ ਚੱਲਦੇ ਆ ਜੀ, ਬਣੇ ਰਹੋ ਵੀਡੀਓ 'ਚ।
ਇਹ ਗੁਰਦੁਆਰਾ ਸਾਹਿਬ ਦਾ ਹੈਗਾ ਬਾਹਰਲਾ ਗੇਟ ਤੇ ਨਾਲ ਹੀ ਆਹ ਦਿੱਲੀ ਲੁਧਿਆਣੇ ਵਾਲਾ ਰੋਡ ਜਾਂਦਾ ਸਿੱਧਾ ਹੀ। ਤੇ ਚਲੋ ਜੀ ਚੱਲਦੇ ਹਾਂ ਅੰਦਰ ਨੂੰ, ਕਰਾਉਂਦੇ ਹਾਂ ਦਰਸ਼ਨ ਅੰਦਰ ਜਾ ਕੇ, ਬਾਕੀ ਬਣੇ ਰਹੋ ਵੀਡੀਓ 'ਚ। ਤੇ ਗੁਰਦੁਆਰਾ ਸਾਹਿਬ ਇਹ ਮੇਨ ਰੋਡ 'ਤੇ ਹੀ ਆ। ਸੱਜੇ ਹੱਥ ਪਾਰਕਿੰਗ ਤੇ ਖੱਬੇ ਹੱਥ ਵੀ ਪਾਰਕਿੰਗ ਬਣੀ ਹੋਈ ਆ। ਆਪਾਂ ਆ ਗਏ ਅੰਦਰ ਗੁਰਦੁਆਰਾ ਸਾਹਿਬ ਦੇ ਤੇ ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਬਣੇ ਰਹੋ ਵੀਡੀਓ, ਕਰੋ ਜੀ ਦਰਸ਼ਨ ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ। ਤੇ ਬਾਕੀ ਜਿਹੜੀ ਹਿਸਟਰੀ ਆ ਗੁਰਦੁਆਰਾ ਸਾਹਿਬ ਦੀ ਆਪਾਂ ਉਹਦੇ ਵਿੱਚ ਮੈਂਸ਼ਨ ਕਰ ਦੇਣੀ ਆ ਵੀਡੀਓ 'ਚ ਹੀ, ਆਪਣੇ ਬਲੌਗ 'ਚ, ਤੇ ਤੁਸੀਂ ਦੇਖ ਸਕਦੇ ਹੋ। ਆਹ ਜੋੜਾ ਘਰ ਇੱਧਰ ਆ, ਸਾਹਮਣੇ ਗੇਟ ਆ ਗਿਆ। ਚਲੋ ਜੀ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਕਰਾਉਂਦੇ ਹਾਂ ਦਰਸ਼ਨ। ਆ ਸਾਹਮਣੇ ਇੱਧਰ ਹਾਲ ਬਣਿਆ ਹੋਇਆ, ਨਾਲ ਹੀ ਇਹਦੇ ਲੰਗਰ ਹਾਲ ਆ। ਕਾਰ ਸੇਵਾ ਵਾਲਿਆਂ ਦੀਆਂ ਗੱਡੀਆਂ ਖੜ੍ਹੀਆਂ ਨੇ। ਕਰੋ ਦਰਸ਼ਨ ਜੀ ਰੇਰੂ ਸਾਹਿਬ। ਰੇਰੂ ਦਾ ਦਰਖਤ ਗੁਰੂ ਸਾਹਿਬ ਨੇ ਇੱਥੇ ਲਾਇਆ ਸੀ। ਸਾਹਮਣੇ ਰੇਰੂ ਦਾ ਦਰਖਤ ਖੜ੍ਹਾ, ਗੁਰੂ ਸਾਹਿਬ ਟਾਈਮ ਦਾ ਹੀ ਇਹ ਲੱਗਿਆ ਹੋਇਆ, ਬਹੁਤ ਦੇਖ ਸੰਭਾਲ ਨਾਲ ਰੱਖਿਆ ਹੋਇਆ ਹੈ। ਤੇ ਆਹ ਸਾਹਮਣੇ ਹਿਸਟਰੀ ਲਿਖੀ ਆ ਗੁਰਦੁਆਰਾ ਸਾਹਿਬ ਦੀ। ਲਓ ਜੀ ਪੜ੍ਹ ਸਕਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੀ ਹਿਸਟਰੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਚਲੋ ਜੀ ਅੰਦਰ ਕਰਦੇ ਹਾਂ ਆਪਾਂ ਦਰਸ਼ਨ ਜਾ ਕੇ। ਹੁਣ ਆਪਾਂ ਆ ਗਏ ਆਂਦੇ ਦਰਬਾਰ ਸਾਹਿਬ ਨਾਲ ਹੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰੋਂ। ਬਹੁਤ ਸੋਹਣਾ ਗੁਰਦੁਆਰਾ ਦਰਬਾਰ ਸਾਹਿਬ ਬਣਾਇਆ ਹੋਇਆ।
ਦੋ ਦਰਬਾਰ ਸਾਹਿਬ ਨੇ ਨਾਲ ਹੀ ਆ, ਪਹਿਲਾ ਨਾਲ ਹੀ ਇੱਕ ਦੂਜਾ, ਆਹ ਦੂਜਾ ਦਰਬਾਰ ਸਾਹਿਬ। ਕਰੋ ਦਰਸ਼ਨ ਜੀ ਦਰਬਾਰ ਸਾਹਿਬ ਦੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਮੇਨ ਦਰਬਾਰ ਸਾਹਿਬ, ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ। ਅਤੇ ਆਹ ਆ ਗਿਆ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ, ਬਹੁਤ ਹਾਈਟ 'ਤੇ ਬਣਾਇਆ ਹੋਇਆ ਗੁਰਦੁਆਰਾ ਸਾਹਿਬ। ਅਤੇ ਇੱਧਰ ਨਿਸ਼ਾਨ ਸਾਹਿਬ ਆ ਨਾਲ ਹੀ, ਅਤੇ ਇੱਥੋਂ ਪੂਰਾ ਵਿਊ ਦਿਖਦਾ ਗੁਰਦੁਆਰਾ ਸਾਹਿਬ ਦਾ। ਬੈਕ ਸਾਈਡ ਜਾ ਕੇ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ। ਅਤੇ ਇੱਧਰ ਸਾਹਨੇਵਾਲ ਸ਼ਹਿਰ ਦਾ ਪੂਰਾ ਵਿਊ ਦਿਖਦਾ ਮਗਰਲੀ ਸਾਈਡ ਤੋਂ। ਹੁਣ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾ ਕੇ ਸਾਰਿਆਂ ਦੇ, ਅਤੇ ਆਹ ਸਾਹਮਣੇ ਵੀ ਦਿਖਾ ਦਈਏ। ਅਤੇ ਇੱਧਰ ਲੰਗਰ ਹਾਲ ਆ, ਇੱਧਰ ਲੰਗਰ ਬਣਦਾ ਅਤੇ ਸਾਹਮਣੇ ਲੰਗਰ ਹਾਲ ਆ। ਰਸੋਈ ਆ ਲੰਗਰ ਹਾਲ ਦੀ ਬੈਕ ਸਾਈਡ, ਸਾਹਮਣੇ ਲੰਗਰ ਹਾਲ ਆ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ, ਬਹੁਤ ਵੱਡਾ। ਅਤੇ ਇੱਥੇ ਕਾਰ ਸੇਵਾ ਜਿਹੜੀ ਹਜ਼ੂਰ ਸਾਹਿਬ ਵਾਲਿਆਂ ਦੀ ਚੱਲਦੀ ਆ। ਅਤੇ ਚਲੋ ਜੀ ਚੱਲਦੇ ਹਾਂ ਹੁਣ ਆਪਾਂ ਅੰਦਰ ਨੂੰ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਇੱਕ ਕਰਾਉਂਦੇ ਹਾਂ ਹੋਰ ਅਗਲੀ ਵੀਡੀਓ 'ਚ ਦਰਸ਼ਨ ਇਤਿਹਾਸਕ ਗੁਰੂ ਘਰ ਦੇ। ਅੱਜ ਲਈ ਇੰਨਾ, ਵਾਹਿਗੁਰੂ ਸਭ ਦਾ ਭਲਾ ਕਰੇ ਅਤੇ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਆਹ ਬਾਹਰ ਸਾਰੀ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ, ਸਾਹਮਣੇ ਹੀ ਰੋਡ ਆ ਜੀ ਨਾਲ ਹੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਅੱਜ ਲਈ ਇੰਨਾ ਹੀ।